ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਜਿਹੜੀ ਬੱਚੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਚੰਦ ਪੁਰਾਣੇ ਮੇਲੇ ਦੇ ਵਿੱਚ ਗਵਾਚ ਗਈ ਹੈ, ਆਪਣੇ ਮਾਪਿਓ ਤੋਂ ਵਿਛੜ ਰਹੀ ਹੈ ਤੇ ਹੁਣ ਇਸ ਬੱਚੀ ਦਾ ਕੋਈ ਵੀ ਅਤਾ ਪਤਾ ਨਹੀਂ ਲੱਗ ਰਿਹਾ ਹੈ, ਕਿਉਂਕਿ ਇਸ ਬੱਚੀ ਨੂੰ ਆਪਣਾ ਨਾਮ ਯਾਦ ਹੈ, ਆਪਣੇ ਮਾਪਿਓ ਦਾ ਨਾਮ ਯਾਦ ਹੈ, ਪਰ ਆਪਣੇ ਪਿੰਡ ਦਾ ਨਾਮ ਇਸ ਨੂੰ ਬਿਲਕੁਲ ਵੀ ਯਾਦ ਨਹੀਂ ਹੈ ਤੇ ਨਾ ਹੀ ਕਿਸੇ ਨੇੜੇ ਤੇੜੇ ਦੇ ਪਿੰਡ ਦਾ ਪਤਾ ਹੈ। ਦੋਸਤੋ, ਹੁਣ ਆਪਣੇ ਕੋਲੇ ਸਿਰਫ ਇਹੀ ਆਪਸ਼ਨ ਹੈ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕੀਤਾ ਜਾਵੇ ਤਾਂ ਕਿ ਇਸ ਬੱਚੀ ਦੇ ਪਿੰਡਾਂ ਤੱਕ ਇਹ ਵੀਡੀਓ ਪਹੁੰਚ ਜਾਵੇ ਤੇ ਇਸ ਨੂੰ ਇਸ ਦੇ ਮਾਪਿਓ ਦੇ ਨਾਲ ਮਿਲਾਇਆ ਜਾਵੇ। ਬਹੁਤ ਪਿਆਰੀ ਬੱਚੀ ਹੈ, ਬਹੁਤ ਕਿਊਟ ਬੋਲਦੀ ਹੈ। ਤੁਸੀਂ ਦੇਖੋ ਇਹ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੇ ਤਾਂ ਕਿ ਇਹ ਬੱਚੀ ਆਪਣੇ ਮਾਪਿਓ ਦੇ ਨਾਲ ਮਿਲ ਸਕੇ।
ਹਾਂ, ਕੀ ਕੰਮ ਕਰਦਾ ਤੇਰਾ ਡੈਡੀ ਪੁੱਤ?
ਆਰਓ ਤੇ ਲੱਗਿਆ ਜੀ।
ਅੱਛਾ ਅੱਛਾ।
ਪਿੰਡ
ਪਿੰਡ ਦਾ ਨਹੀਂ ਪਤਾ।
ਆਰਓ ਤੇ ਜੀ ਸਾਡੇ ਪਿੰਡ ਹੀ ਲੱਗਾ, ਉਹ ਪਰ ਨੇੜੇ ਹੀ ਲੱਗਾ ਗਾ।
ਕਿੰਨੇ ਭੈਣ ਭਰਾ ਤੁਸੀਂ?
ਜੀ ਮੇਰੇ ਦੋ ਭਰਾ ਆ ਤੇ ਇੱਕ ਜਮਾਂ ਹੀ ਨਿੱਕਾ ਆ ਤੇ ਇੱਕ ਮੇਰਾ ਭਰਾ ਭਰਾ ਵੱਡਾ ਹੈਗਾ।
ਅੱਛਾ।
ਤਿੰਨ ਦੋ ਭਰਾ ਗਏ, ਇੱਕ ਭੈਣ।
ਪੜ੍ਹਦੇ ਤਾਂ ਨਹੀਂ ਤੂੰ?
ਜੀ ਮੇਰੇ ਭਰਾ ਪੜ੍ਹਦੇ ਆ, ਮੈਂ ਨਹੀਂ ਪੜ੍ਹਦੀ। ਨਹੀਂ ਜੀ।
ਤੇਰੀ ਮੰਮੀ ਕੀ ਕੰਮ ਕਰਦੀ? ਤੇਰੀ ਮੰਮੀ ਦਾ ਨਾਂ ਕੀ ਹੈ?
ਮੇਰੀ ਮੰਮੀ ਦਾ ਨਾਮ ਜੀ ਬੱਬੂ।
ਹੈਂ?
ਬੱਬੂ।
ਤੇ ਤੇਰੇ ਡੈਡੀ ਦਾ ਨਾਮ ਪੁੱਤ?
ਮੇਰੇ ਡੈਡ ਦਾ ਨਾਮ ਜੱਗਾ।
ਹੈਂ?
ਜੱਗਾ।
ਜੱਗਾ। ਪਿੰਡ ਦਾ ਨਹੀਂ ਪਤਾ ਕਿਹੜਾ ਹੈ?
ਹਾਂਜੀ।
ਪਾ ਕੇ ਪਾਓ ਥੱਲੇ ਖੋਲ ਕੇ ਨਾ ਰਿਕਾਰਡਿੰਗ ਕਰ ਲਓ, ਦੋ ਕਰ ਲਓ। ਜਿਹੜਾ ਕੁੜੀ ਆ ਭਾਈ।
ਜੀ, ਆਹ ਕੁੜੀ ਆ ਇਹ, ਇਹ ਨਾ ਸਾਨੂੰ ਇੱਥੋਂ ਚੰਦ ਪੁਰਾਣੇ ਮੇਲੇ ਤੋਂ ਮਿਲੀ ਆ। ਜੇ ਕਿਸੇ ਨੂੰ ਵੀ ਇਹਦੇ ਬਾਰੇ ਪਤਾ, ਵੱਧ ਤੋਂ ਵੱਧ ਗਰੁੱਪਾਂ 'ਚ ਇਹਨੂੰ ਸ਼ੇਅਰ ਕਰਿਓ।